Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਪਹੁੰਚਿਆ ਹਾਂ Ludhiana ਅੱਜ ਪੀਏਯੂ ਯੂਨੀਵਰਸਿਟੀ ਦੇ ਵਿੱਚ, ਜਿੱਥੇ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਅੱਜ 26 ਜਨਵਰੀ ਹੈ, ਸੋ ਰਿਪਬਲਿਕ ਡੇ ਜਿਹੜਾ ਹੈ ਪੂਰੇ ਭਾਰਤ ਦੇਸ਼ ਦੇ ਵਿੱਚ ਬੜੇ ਹੀ ਧੂਮਧਾਮ ਨਾਲ ਜਿਹੜਾ ਮਨਾਇਆ ਜਾ ਰਿਹਾ। ਸੋ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਵਿੱਚ ਪੀਏਯੂ ਗਰਾਊਂਡ ਦੇ ਵਿੱਚ ਜਿਹੜਾ ਹੈ ਧਵਜਾਰੋਹਣ ਵੀ ਜਿਹੜਾ ਕੀਤਾ ਜਾਊਗਾ। ਸੋ ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਸਾਂਝਾ ਕਰਾ ਦਿੰਦੇ ਹਾਂ ਲੁਧਿਆਣਾ ਸ਼ਹਿਰ ਦੇ ਪੀਏਯੂ ਦੇ ਅੰਦਰ ਗਰਾਊਂਡ ਦੀਆਂ। ਸੋ ਦੇਖ ਸਕਦੇ ਹੋ ਗਰਾਊਂਡ ਦੇ ਵਿੱਚ ਕਿਸ ਤਰੀਕੇ ਕਾਫੀ ਵਧੀਆ ਜਿਹੜਾ ਉਪਰਾਲਾ ਸੋ ਕੀਤਾ ਗਿਆ ਹੈ। ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਉਹ 76ਵਾਂ ਜਿਹੜਾ ਗਣਤੰਤਰ ਦਿਵਸ ਜਿਹੜਾ ਮਨਾਇਆ ਜਾ ਰਿਹਾ। ਸੋ ਦੱਸ ਦਈਏ ਕਿ ਰਿਪਬਲਿਕ ਡੇ ਜਿਹੜਾ ਕਾਫੀ, ਅਗਰ ਭਾਰਤ ਦੀ ਗੱਲ ਕਰੀਏ ਤਾਂ ਪੂਰੇ ਭਾਰਤ ਦੇਸ਼ ਦੇ ਵਿੱਚ ਜਿਹੜਾ ਥਾਂ ਥਾਂ ਦੇ ਉੱਤੇ ਜਿਹੜਾ ਹਰ ਜ਼ਿਲ੍ਹਿਆਂ ਦੇ ਵਿੱਚ ਮਨਾਇਆ ਜਾਂਦਾ। ਸੋ ਲੁਧਿਆਣੇ ਦੇ ਵਿੱਚ ਜਿਹੜਾ ਪੀਏਯੂ ਯੂਨੀਵਰਸਿਟੀ ਦੇ ਵਿੱਚ ਵੀ ਬਹੁਤ ਹੀ ਧੂਮਧਾਮ ਨਾਲ ਜਿਹੜਾ ਇਹ ਜਿਹੜਾ ਗਣਤੰਤਰ ਦਿਵਸ ਹੈ ਸੋ ਮਨਾਇਆ ਜਾ ਰਿਹਾ। ਸੋ ਇਸ ਮੌਕੇ ਦੇ ਉੱਤੇ ਸੋ ਦੱਸ ਦਈਏ ਕਿ 17 ਪ੍ਰਕਾਰ ਦੀਆਂ ਜਿਹੜੀਆਂ ਵਿਸ਼ੇਸ਼ ਝਾਂਕੀਆਂ ਨੇ, ਉਹਨਾਂ ਦਾ ਵੀ ਜਿਹੜਾ ਆਯੋਜਨ ਜਿਹੜਾ ਕੀਤਾ ਗਿਆ। ਸੋ 15 ਤੋਂ ਵੱਧ 17 ਵਿਸ਼ੇਸ਼ ਝਾਂਕੀਆਂ ਜਿਹੜੀਆਂ ਨੇ ਉਹ ਗਰਾਊਂਡ ਦੇ ਵਿੱਚ ਜਿਹੜੀਆਂ ਉਹ ਵੀ ਉਹਨਾਂ ਦਾ ਵੀ ਆਯੋਜਨ ਕੀਤਾ ਗਿਆ। ਸੋ ਧਵਜਾਰੋਹਣ ਦੀ ਅਗਰ ਗੱਲ ਕਰੀਏ ਤਾਂ ਮੁੱਖ ਮਹਿਮਾਨ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਜੀ, ਉਹਨਾਂ ਵੱਲੋਂ ਜਿਹੜਾ ਧਵਜਾਰੋਹਣ ਵੀ ਜਿਹੜਾ ਉਹ ਕੀਤਾ ਜਾਊਗਾ ਗਰਾਊਂਡ ਦੇ ਵਿੱਚ। ਸੋ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਉਹ ਕੀਤਾ ਗਿਆ ਲੁਧਿਆਣੇ ਦੇ ਪੀਏਯੂ ਦੇ ਵਿੱਚ। ਸੋ ਪੀਏਯੂ ਦੇ ਅੰਦਰ ਦੀਆਂ ਤਸਵੀਰਾਂ ਅਗਰ ਤੁਹਾਨੂੰ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ, ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਉਹਨਾਂ ਵੱਲੋਂ ਜਿਹੜਾ ਉਪਰਾਲਾ ਹੈ ਉਹ ਕੀਤਾ ਗਿਆ। ਸੋ ਕਾਫੀ ਵਧੀਆ ਤਰੀਕੇ ਨਾਲ ਜਿਹੜਾ ਇਹ 26 ਜਨਵਰੀ ਗਣਤੰਤਰ ਦਿਵਸ ਦਾ ਜਿਹੜਾ ਦਿਨ ਹੈ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਮਨਾਇਆ ਜਾ ਰਿਹਾ। ਸੋ ਦੱਸ ਦਈਏ ਕਿ ਅਗਰ ਸਮਾਰੋਹ ਦੇ ਵਿੱਚ ਦੀ ਗੱਲ ਕਰੀਏ ਤਾਂ ਸੈਨਾ ਜਵਾਨ, ਮਾਰਸ਼ਲ ਆਰਟ, ਕਲਾਰੀ ਪੱਟੀ, ਸੋ ਪ੍ਰਦਰਸ਼ਨ ਜਿਹੜੇ ਕਈ ਤਰੀਕੇ ਦੇ ਜਿਹੜੇ ਉਹ ਅੰਦਰ ਕੀਤੇ ਜਾਣਗੇ ਉਸ ਗਰਾਊਂਡ ਦੇ ਵਿੱਚ। ਜਿਸ ਗਰਾਊਂਡ ਦੀ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਉਸ ਗਰਾਊਂਡ ਦੇ ਵਿੱਚ ਸੋ ਕਈ ਪ੍ਰਕਾਰ ਦੀਆਂ ਝਾਂਕੀਆਂ ਜਿਹੜੀਆਂ ਨੇ ਉਹ ਅੰਦਰ ਉਹ ਦਿਖਾਈ ਜਾਣਗੀਆਂ ਗਰਾਊਂਡ ਦੇ ਅੰਦਰ। ਸੋ ਅਗਰ ਇਸ ਟਾਈਮ ਲੁਧਿਆਣੇ ਦੇ ਵਿੱਚ 10 ਵਜੇ ਦਾ ਜਿਹੜਾ ਸਮਾਂ ਆ ਉਹ ਰੱਖਿਆ ਗਿਆ ਸੀਗਾ, ਪਰ 10:30 ਦੇ ਕਰੀਬ ਜਿਹੜਾ ਉਹ ਧਵਜਾਰੋਹਣ ਵੀ ਜਿਹੜਾ ਉਹ ਕੀਤਾ ਜਾਊਗਾ। ਤਿਆਰੀਆਂ ਜਿਹੜੀਆਂ ਨੇ ਲਗਾਤਾਰ ਉਹ ਕੀਤੀਆਂ ਜਾ ਰਹੀਆਂ ਨੇ। ਸੋ ਮੁੱਖ ਮਹਿਮਾਨ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਜੀ ਵੱਲੋਂ ਧਵਜਾਰੋਹਣ ਵੀ ਜਿਹੜਾ ਉਹ ਕੀਤਾ ਜਾਊਗਾ। ਸੋ ਉਸ ਤੋਂ ਬਾਅਦ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਪੰਜਾਬ ਦੀ ਅਗਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਈ ਪ੍ਰਕਾਰ ਦੀ ਜਿਹੜੀ ਝਾਂਕੀਆਂ ਨੇ ਉਹ ਵੀ ਜਿਹੜੀਆਂ ਉਸ ਗਰਾਊਂਡ ਦੇ ਵਿੱਚ ਜਿਹੜਾ ਹੈ ਘੁਮਾਇਆ ਜਾਊਗਾ। ਸੋ ਪਰੇਡ ਵੀ ਜਿਹੜੀ ਹੈ ਕੀਤੀ ਜਾ ਰਹੀ ਹੈ। ਇਸ ਦੌਰਾਨ ਤੁਹਾਨੂੰ ਤਸਵੀਰਾਂ ਬਿਲਕੁਲ ਅੰਦਰ ਦੀਆਂ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ, ਗਰਾਊਂਡ ਦੇ ਅੰਦਰ ਦੀਆਂ, ਪੀਏਯੂ ਦੇ ਅੰਦਰ ਜਿਹੜਾ ਕਾਫੀ ਧੂਮਧਾਮ ਨਾਲ ਜਿਹੜਾ ਉਹ ਅੰਦਰ ਜਿਹੜਾ ਉਹ ਮਨਾਇਆ ਜਾ ਰਿਹਾ ਹੈ 26 ਜਨਵਰੀ ਰਿਪਬਲਿਕ ਡੇ। ਸੋ ਰਿਪਬਲਿਕ ਡੇ ਜਿਹੜਾ ਬਹੁਤ ਹੀ ਧੂਮਧਾਮ ਨਾਲ ਜਿਹੜਾ ਮਨਾਇਆ ਜਾ ਰਿਹਾ ਅੰਦਰ। ਸੋ ਇਸ ਦੌਰਾਨ 1500 ਤੋਂ ਵੱਧ ਪੁਲਿਸ ਸੁਰੱਖਿਆ ਕਰਮੀ ਜਿਹੜੇ ਨੇ ਉਹਨਾਂ ਨੂੰ ਵੀ ਜਿਹੜਾ ਤਾਇਨਾਤ ਕੀਤਾ ਗਿਆ। ਸੋ ਕਈ ਪ੍ਰਕਾਰ ਦੀਆਂ ਝਾਂਕੀਆਂ ਜਿਹੜੀਆਂ ਨੇ, ਉਹ ਵੀ ਜਿਹੜੀਆਂ ਅੰਦਰ ਗਰਾਊਂਡ ਦੇ ਵਿੱਚ ਦਿਖਾਈ ਜਾ ਰਹੀਆਂ ਨੇ। ਸੋ ਧਵਜਾਰੋਹਣ ਜਿਹੜਾ ਹੈ, ਉਹ ਇੱਕ ਵਾਰ ਦੁਬਾਰਾ ਤੋਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਧਵਜਾਰੋਹਣ ਜਿਹੜਾ ਹੈ, ਉਹ ਪੰਜਾਬ ਦੇ ਗਵਰਨਰ ਉਹਨਾਂ ਵੱਲੋਂ ਜਿਹੜਾ, ਪੰਜਾਬ ਦੇ ਗਵਰਨਰ ਜਿਹੜੇ ਨੇ ਗੁਲਾਬ ਚੰਦ ਕਟਾਰੀਆ ਜੀ, ਉਹਨਾਂ ਵੱਲੋਂ ਜਿਹੜਾ ਉਹ ਧਵਜਾਰੋਹਣ ਵੀ ਕੀਤਾ ਜਾਊਗਾ। ਸੋ 76ਵਾਂ ਰਿਪਬਲਿਕ ਡੇ ਹੈ, ਸੋ ਗਣਤੰਤਰ ਦਿਵਸ ਜਿਹੜਾ 76ਵਾਂ, ਉਹ ਬੜੇ ਹੀ ਧੂਮਧਾਮ ਨਾਲ ਜਿਹੜਾ Ludhiana ਸ਼ਹਿਰ ਦੇ ਪੀਏਯੂ ਯੂਨੀਵਰਸਿਟੀ ਗਰਾਊਂਡ ਦੇ ਅੰਦਰ ਜਿਹੜਾ ਮਨਾਇਆ ਜਾ ਰਿਹਾ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਖੂਬਸੂਰਤ ਜਿਹੜਾ ਇਹ ਨਜ਼ਾਰਾ ਹੈ। ਭਾਰਤ ਦੇਸ਼ ਦੇ ਵਿੱਚ ਦੀ ਅਗਰ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਹਰ ਜ਼ਿਲ੍ਹਿਆਂ ਦੇ ਵਿੱਚ ਬਹੁਤ ਹੀ ਧੂਮਧਾਮ ਨਾਲ ਜਿਹੜਾ ਇਹ ਦਿਨ, ਅੱਜ ਦਾ ਦਿਨ ਜਿਹੜਾ ਮਨਾਇਆ ਜਾਂਦਾ 26 ਜਨਵਰੀ ਦਾ। ਬਿਲਕੁਲ ਦੱਸ ਦਈਏ ਕਿ ਇਸ ਸਮਾਰੋਹ ਦੇ ਦੌਰਾਨ ਪੰਜਾਬ ਪੁਲਿਸ ਔਰ ਐਨਸੀਸੀ ਦੀ ਵਿਭਿੰਨ ਟੁਕੜੀਆਂ ਜਿਹੜੀਆਂ ਨੇ, ਉਹ ਵੀ ਅੰਦਰ ਜਿਹੜਾ ਸਮਾਰੋਹ ਦੇ ਵਿੱਚ ਉਹ ਦੇਖਣ ਨੂੰ ਮਿਲਣਗੀਆਂ, ਕਿਉਂਕਿ ਗਰਾਊਂਡ ਦੀ ਅਗਰ ਗੱਲ ਕਰੀਏ ਤਾਂ ਅੰਦਰ ਗਰਾਊਂਡ ਦੇ ਵਿੱਚ ਕਾਫੀ ਵਧੀਆ ਜਿਹੜਾ ਉਪਰਾਲਾ ਉਹ ਕੀਤਾ ਗਿਆ। ਸੋ ਕਈ ਪ੍ਰਕਾਰ ਦੀ ਜਿਹੜੀਆਂ ਝਾਂਕੀਆਂ ਨੇ, ਉਹ ਪੰਜਾਬ ਦੇ ਐਗਰੀਕਲਚਰ ਦੀ ਅਗਰ ਗੱਲ ਕਰੀਏ ਤਾਂ ਕਈ ਪ੍ਰਕਾਰ ਦੀ ਜਿਹੜੀ ਝਾਂਕੀਆਂ ਨੇ, ਉਹ ਅੰਦਰ ਗਰਾਊਂਡ ਦੇ ਵਿੱਚ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ ਕਿ ਉਸ ਗਰਾਊਂਡ ਦੇ ਵਿੱਚ ਜਿਹੜੀਆਂ ਦਿਖਾਈ ਜਾਣਗੀਆਂ, ਕਿਉਂਕਿ ਸਮਾਰੋਹ ਦੀ ਅਗਰ ਗੱਲ ਕਰੀਏ ਤਾਂ ਅਗਰ ਸੁਰੱਖਿਆ ਕਰਮੀਆਂ ਦੀ ਗੱਲ ਕਰੀਏ ਤਾਂ 1500 ਤੋਂ ਵੱਧ ਪੁਲਿਸ ਸੁਰੱਖਿਆ ਕਰਮੀ ਜਿਹੜੀ ਹੈ ਇਸ ਟਾਈਮ ਬਿਲਕੁਲ ਉਹ ਤੈਨਾਤ ਹੈ। ਸੋ ਤਸਵੀਰਾਂ ਤੁਹਾਡੇ ਨਾਲ, ਕਾਫੀ ਖੂਬਸੂਰਤੀ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਇਸ ਟਾਈਮ ਸਾਂਝਾ ਕਰਾ ਰਹੇ ਹਾਂ ਪੀਏਯੂ ਦੇ ਅੰਦਰ ਦੀਆਂ, ਜਿੱਥੇ ਕਾਫੀ ਜਿਹੜਾ ਅੱਜ ਦਾ ਦਿਨ ਜਿਹੜਾ ਬਹੁਤ ਹੀ ਵੱਡਾ ਦਿਨ ਹੈ। ਸੋ ਕਾਫੀ ਵੱਡਾ ਤਿਉਹਾਰ ਹੈ ਕਿਤੇ ਨਾ ਕਿਤੇ ਭਾਰਤੀ ਨਾਗਰਿਕ ਵਾਸਤੇ, ਕਿਉਂਕਿ ਭਾਰਤ ਦੇਸ਼ ਵਾਸੀਆਂ ਵਾਸਤੇ। ਸੋ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਉਹ ਕੀਤਾ ਗਿਆ Ludhiana ਸ਼ਹਿਰ ਦੇ ਪੀਏਯੂ ਗਰਾਊਂਡ ਦੇ ਅੰਦਰ, ਜਿੱਥੇ ਦੱਸ ਦਈਏ ਕਿ ਧਵਜਾਰੋਹਣ ਵੀ ਜਿਹੜਾ ਉਹ ਥੋੜੇ ਸਮੇਂ ਦੇ ਵਿੱਚ ਹੀ ਜਿਹੜਾ ਧਵਜਾਰੋਹਣ ਵੀ ਜਿਹੜਾ ਕੀਤਾ ਜਾਊ। ਸੋ 26 ਜਨਵਰੀ ਗਣਤੰਤਰ ਦਿਵਸ ਜਿਹੜਾ ਉਹ ਬਹੁਤ ਹੀ ਧੂਮਧਾਮ ਨਾਲ ਜਿਹੜਾ ਹਰ ਜ਼ਿਲ੍ਹਿਆਂ ਦੇ ਵਿੱਚ ਮਨਾਇਆ ਜਾਂਦਾ ਹੈ। ਸੋ ਲੁਧਿਆਣੇ ਦੇ ਵਿੱਚ ਬਹੁਤ ਹੀ ਧੂਮਧਾਮ ਨਾਲ ਜਿਹੜਾ ਉਹ ਮਨਾਇਆ ਜਾ ਰਿਹਾ। ਸੋ ਤਸਵੀਰਾਂ ਅੰਦਰ ਦੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਦੇਖਦੇ ਰਹੋ Ludhiana Live. ਮੈਂ ਕੈਮਰਾਮੈਨ ਹਣੀ ਨਾਲ, ਧੰਨਵਾਦ।